ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਕਿਸੇ ਦੀ ਨਿਗਾਹ ਇਸ ਗੱਲ ਦੇ ਉੱਤੇ ਹੈ ਕਿ ਭਾਈ ਆਖਰ ਬਣਨਾ ਕੀ ਹੈ। ਹਰਿਆਣੇ ਦੇ ਉੱਤੇ ਪੰਜਾਬੀਆਂ ਦੀ ਨਿਗਾਹ ਬਹੁਤ ਵੱਡੇ ਪੱਧਰ ਤੇ ਹੈ, ਕਿਉਂਕਿ ਹਰਿਆਣੇ ਵਾਲਿਆਂ ਨਾਲ ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬੀਆਂ ਦਾ ਰਿਸ਼ਤਾ ਬੜਾ ਗੂੜ੍ਹਾ ਹੈ। ਅੱਜ ਕੱਲ੍ਹ ਤਾਂ ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ 'ਚ ਵੀ ਜਾਂਦੇ ਆ, ਬੜੀਆਂ ਰਿਪੋਰਟਾਂ ਜਿਹੜੀਆਂ ਉਹ ਇੱਕ ਦੂਜੇ ਤੋਂ ਲੈਂਦੇ ਆ। ਕੋਸ਼ਿਸ਼ ਕਰਦੇ ਆ ਕਿ ਹਰਿਆਣੇ ਦੀਆਂ ਦਸਾਂ ਸੀਟਾਂ ਤੇ ਪੋਲਿੰਗ ਛੇਵੇਂ ਗੇੜ ਦੇ ਵਿੱਚ ਹੋ ਚੁੱਕੀ ਆ, ਉਹਦੇ ਬਾਰੇ ਗੱਲਬਾਤ ਕਰਦੇ ਆ ਕਿ ਆਖਿਰਕਾਰ ਭਾਜਪਾ ਕਿਹੜੀਆਂ-ਕਿਹੜੀਆਂ ਸੀਟਾਂ ਹਾਰ ਸਕਦੀ ਹੈ, ਕਿਹੜੀਆਂ-ਕਿਹੜੀਆਂ ਸੀਟਾਂ ਤੇ ਭਾਜਪਾ ਫਸ ਗਈ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਹਰਿਆਣਾ ਸਾਡਾ ਗੁਆਂਢੀ ਸੂਬਾ ਹੈ, ਸਾਡੇ ਉਹਦੇ ਨਾਲ ਭਾਈਚਾਰਕ ਸਾਂਝਾਂ ਨੇ, ਵੱਡੇ ਭਰਾ ਛੋਟੇ ਭਰਾ ਵਾਲਾ ਰਿਸ਼ਤਾ ਹੈ। ਬੀਜੇਪੀ ਉੱਥੇ ਬੜੀ ਵੱਡੇ ਪੱਧਰ ਦੇ ਉੱਤੇ ਦੋ ਹਜ਼ਾਰ ਉੱਨੀ ਦੇ ਵਿੱਚ ਦਸ ਦੀਆਂ ਦਸ ਸੀਟਾਂ ਜਿੱਤੀ ਸੀ। ਇਸ ਵਾਰ ਕੀ ਸਥਿਤੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਵੋਟਾਂ ਪੈ ਗਈਆਂ ਨੇ, VOTING pattern ਕੀ ਰਿਹਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਮੈਂ ਦੋ ਤਿੰਨ ਲੋਕਾਂ ਨਾਲ, ਪੱਤਰਕਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਤੋਂ ਇਹ ਫੀਡਬੈਕ ਆਈ ਹੈ, ਗਰਾਊਂਡ ਰਿਪੋਰਟ ਆਈ ਹੈ ਕਿ ਆਖਰਕਾਰ ਹੋਇਆ ਕੀ ਹੈ। ਹਰਿਆਣਾ ਦੇ ਵਿੱਚ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਬੀਜੇਪੀ ਦਾ ਕਿਸਾਨਾਂ ਦੇ ਅੰਦਰ, ਖਾਸ ਕਰਕੇ ਜਾਟ ਬਰਾਦਰੀ ਦੇ ਅੰਦਰ ਵੱਡਾ ਵਿਰੋਧ ਹੈ। ਫਿਰ ਇਹ ਵੀ ਗੱਲ ਸਪਸ਼ਟ ਸੀ ਕਿ ਜਿਹੜਾ ਜਾਟ ਬਰਾਦਰੀ ਦੇ ਨਾਲ ਜਿਹੜੀਆਂ ਬਾਕੀ ਬਰਾਦਰੀਆਂ ਵੀ ਤੁਰ ਰਹੀਆਂ ਨੇ, ਪਰ ਕਿਹਾ ਜਾਂਦਾ ਹੈ ਕਿ ਜਿਹੜੇ ਆਖਰੀ ਦੋ ਤੋਂ ਤਿੰਨ ਦਿਨ ਗਏ ਆ, ਉੱਥੇ ਸਥਿਤੀਆਂ ਬੀਜੇਪੀ ਦੇ ਹੱਕ 'ਚ ਕਾਫੀ ਸੁਧਰੀਆਂ ਨੇ। ਖਾਸ ਕਰਕੇ ਕੁਝ ਐਸੀਆਂ ਸੀਟਾਂ ਜਿੱਥੇ ਬੀਜੇਪੀ ਨੇ ਕਈ ਚੀਜ਼ਾਂ ਨੂੰ ਸੁਧਾਰਨ ਦੇ ਵਿੱਚ ਕਹਿ ਸਕਦੇ ਆ ਕਿ ਇੱਕ ਵੱਡੀ ਭੂਮਿਕਾ ਨਿਭਾਈ ਹੈ, ਕਈ ਚੀਜ਼ਾਂ ਦਾ ਸੁਧਾਰ ਕੀਤਾ। ਇੱਕ ਤਾਂ ਬੀਜੇਪੀ ਆਪਣੀ ਪੁਰਾਣੀ ਚਾਲ 'ਚ ਕਾਮਯਾਬ ਹੁੰਦੀ ਹੋਈ ਵਿਖਾਈ ਦਿੰਦੀ ਹੈ, ਚਾਹੇ ਬਹੁਤੀ ਹੱਦ ਤੱਕ ਨਾ ਹੋਵੇ, ਇੱਕ ਹੱਦ ਤੱਕ ਹੁੰਦੀ ਹੈ ਕਿ ਉਹ ਇਹ ਹੈ ਕਿ ਬੀਜੇਪੀ ਜਿਹੜਾ ਇਸ ਸਾਰੇ ਕਾਸੇ ਦੇ ਵਿੱਚ ਜਾਟ ਵਰਸਸ ਅਦਰ, ਯਾਨੀ ਕਿ ਜਾਟਾਂ ਦੇ ਖਿਲਾਫ ਦੂਜੀਆਂ ਬਰਾਦਰੀਆਂ ਨੂੰ ਘੁਮਾਉਣ 'ਚ ਕਾਮਯਾਬ ਕੁਛ ਹੱਦ ਤੱਕ ਹੁੰਦੀ ਵਿਖਾਈ ਦਿੰਦੀ ਹੈ। ਫਿਰ ਮੈਟਰ ਕਰਦਾ ਕਿ ਉਹ ਸੀਟਾਂ ਜਿੱਥੇ ਸਿੱਖ ਬਹੁ ਗਿਣਤੀ ਹੈ, ਸਿਰਸਾ ਹੈ, ਹਿਸਾਰ ਹੈ, ਫਤਿਹਾਬਾਦ ਹੈ, ਮਾਫ ਕਰਨਾ, ਸਿਰਸਾ, ਹਿਸਾਰ, ਕਰਨਾਲ, ਕੁਰਕਸ਼ੇਤਰ, ਅੰਬਾਲਾ, ਇਹ ਉਹ ਸੀਟਾਂ ਨੇ ਜਿੱਥੇ ਸਿੱਖਾਂ ਦੀ ਇੱਕ ਡਿਸਾਈਡਿਵ ਵੋਟ ਹੈ। ਰੋਹਤਕ ਦੇ ਅੰਦਰ ਵੀ ਕੁਝ ਹੈ, ਪਰ ਉਹ ਏਡੇ ਵੱਡੇ ਪੱਧਰ ਤੇ ਨਹੀਂ। ਫਿਰ ਇਹਨਾਂ ਸੀਟਾਂ ਦੇ ਉੱਤੇ ਨਾਨ ਸਿੱਖ ਪੰਜਾਬੀ ਜਿਹੜੇ ਆ, ਉਹਨਾਂ ਦੀ ਵੀ ਬਹੁਤਾਤ ਹੈ। ਇਸ ਕਰਕੇ ਮਾਮਲੇ ਜਿਹੜੇ ਬੜੇ ਫਸੇ ਹੋਏ ਨੇ। ਕਿਸਾਨੀ ਅੰਦੋਲਨ ਦਾ ਅਸਰ ਪਿੰਡਾਂ ਦੇ ਵਿੱਚ ਸ਼ਰੇਆਮ ਦਿਖ ਰਿਹਾ, ਕਿਉਂਕਿ ਹਰਿਆਣੇ ਦੀਆਂ ਕੁਝ ਸੀਟਾਂ ਛੱਡ ਦਈਏ, ਗੁੜਗਾਉਂ, ਫਰੀਦਾਬਾਦ ਤੇ ਕਰਨਾਲ, ਪਾਣੀਪਤ ਨੂੰ ਛੱਡ ਦਈਏ, ਤਾਂ ਬਾਕੀ ਸੀਟਾਂ ਦੇ ਉੱਤੇ ਸ਼ਹਿਰੀ ਵੋਟਰ ਐਡਾ ਵੱਡੇ ਪੱਧਰ ਤੇ ਡਿਸਾਈਡ ਨਹੀਂ ਹੈਗਾ, ਡਿਸਾਈਡ ਨਹੀਂ ਕਰਦਾ ਚੀਜ਼ਾਂ ਨੂੰ। ਤਾਂ ਕੁੱਲ ਮਿਲਾ ਕੇ ਹੁਣ ਆਪਾਂ ਸੀਟਾਂ ਵੱਲ ਵਧਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ ਕਿ ਬੀਜੇਪੀ ਇਸ ਦੇ ਵਿੱਚ ਕਾਮਯਾਬ ਹੋਈ ਹੈ, ਬੀਜੇਪੀ ਨੇ ਆਪਣਾ ਸੁਧਾਰ ਕੀਤਾ ਹੈ। ਅੰਬਾਲੇ ਵਾਲੀ ਸੀਟ ਹੈ, ਕੁਰੂਕਸ਼ੇਤਰ ਵਾਲੀ ਸੀਟ ਹੈ। ਫਿਰ ਇੱਥੇ ਫੈਕਟਰ ਇਹ ਹੈ ਕਿ ਜੇਜੇਪੀ ਤੇ ਇੰਡੀਅਨ ਨੈਸ਼ਨਲ ਲੋਕ ਦਲ, ਜਿਹਨੂੰ ਅਨੈਲੋ ਕਹਿੰਦੇ ਆ, ਓਮ ਪ੍ਰਕਾਸ਼ ਚੌਟਾਲਾ ਹੋਰਾਂ ਦੀ ਪਾਰਟੀ, ਉਹ ਕਿੰਨਾ ਕਰ ਪਾਉਂਦੀ ਹੈ। ਉਹਦੇ ਲਈ ਵੀ ਇੱਕ ਫੈਕਟਰ ਇਹ ਹੈ ਕਿ ਜਿੱਥੇ ਤਾਂ ਉਹਨਾਂ ਦੇ ਪਰਿਵਾਰ ਦੇ ਜੀ ਲੜ ਰਹੇ ਆ, ਉੱਥੇ ਤਾਂ ਉਹਨਾਂ ਦੀ ਸਥਿਤੀ ਠੀਕ ਹੈ। ਦੂਜੇ ਥਾਵੇਂ ਇਹ ਹੈ ਕਿ ਜਿਹੜਾ ਜਾਟ ਵੋਟਰ ਜਿਹੜੇ ਵੰਡੇ ਜਾਣ ਦੀ ਸੰਭਾਵਨਾ ਸੀ ਕਿ ਜਾਟ ਵੋਟਰ ਵੰਡਿਆ ਜਾਊਗਾ ਅਨੈਲੋ, ਕਾਂਗਰਸ ਤੇ ਜੇਜੇਪੀ 'ਚ, ਬਾਕੀ ਸੀਟਾਂ ਤੇ ਉਹ ਹਾਲਾਤ ਨਹੀਂ। ਜਾਟ ਵੋਟਰ ਤੇ ਸਿੱਖ, ਜੱਟ ਸਿੱਖ ਵੋਟ ਹੈ ਜਿਹੜਾ ਉਹ ਇੱਕ ਪਾਸੇ ਜਾ ਰਿਹਾ ਕਿ ਉਹ ਬੀਜੇਪੀ ਨੂੰ ਹਰਾਉਣ ਵਾਲੇ ਪਾਸੇ ਜਾ ਰਿਹਾ। ਹੁਣ ਸੀਟ ਵਾਈਜ਼ ਗੱਲ ਕਰਦੇ ਹਾਂ। ਪੰਜਾਬ ਨਾਲ ਸਭ ਤੋਂ ਨੇੜੇ ਸੀਟ ਜਿਹੜੀ ਲੱਗਦੀ ਹੈ, ਉਹ ਪੰਜਾਬ ਨਾਲ ਜਿਹੜੀ ਸੀਟ ਸਭ ਤੋਂ ਵੱਧ ਨੇੜੇ ਲੱਗਦੀ ਹੈ, ਉਹ ਸਿਰਸਾ ਸੀਟ ਹੈ। ਸਿਰਸਾ ਦੇ ਉੱਤੇ ਕਾਂਗਰਸ ਦੀ ਬੜੀ ਕਦਾਵਰ ਆਗੂ ਹੈ ਕੁਮਾਰੀ ਸ਼ੈਲਜਾ, ਚੋਣ ਲੜ ਰਹੇ ਨੇ, ਦਲਿਤ ਆਗੂ ਨੇ। ਉਹਨਾਂ ਦੇ ਮੁਕਾਬਲੇ ਕਾਂਗਰਸ ਆਮ ਆਦਮੀ ਪਾਰਟੀ 'ਚ ਹੋ ਕੇ ਬੀਜੇਪੀ 'ਚ ਪਹੁੰਚੇ ਅਸ਼ੋਕ ਤੰਵਰ ਨੇ। ਅਸ਼ੋਕ ਤੰਵਰ ਨੂੰ ਕਾਂਗਰਸ ਨੇ, ਮਾਫ ਕਰਨਾ, ਬੀਜੇਪੀ ਨੇ ਆਪਣਾ ਉਮੀਦਵਾਰ ਬਣਾਇਆ ਹੋਇਆ। ਤਾਂ ਅਸ਼ੋਕ ਤੰਵਰ ਦੇ ਉਮੀਦਵਾਰ ਬਣਨ ਨਾਲ ਇੱਕ ਤਾਂ ਅਸ਼ੋਕ ਤੰਵਰ ਤੇ ਦਲ ਬਦਲੀ ਦਾ ਟੈਗ ਹੈ, ਪਰ ਉਹ ਅਸ਼ੋਕ ਕੰਵਰ ਦੇ ਤੰਵਰ ਦੇ ਨਾਲ ਬੀਜੇਪੀ ਦਾ ਇੱਕ ਜਿਹੜਾ ਕੋਰ ਵੋਟਰ ਤੇ ਜਾਂ ਜੋ ਬੀਜੇਪੀ ਕੰਨੀ ਝੁਕਾਅ ਰੱਖਦਾ ਵੋਟਰ ਹੈ, ਉਹ ਵੀ ਜਾ ਰਿਹਾ, ਜਿਸ ਦੇ ਵਿੱਚ ਜੱਟ ਸਿੱਖ ਬਰਾਦਰੀ ਦੇ ਵੋਟ ਜਾਣ ਦੀ ਸੰਭਾਵਨਾ ਵੀ ਕਾਫੀ ਵੱਡੇ ਪੱਧਰ ਤੇ ਲਾਈ ਜਾ ਰਹੀ ਹੈ। ਜੇਜੇਪੀ ਦਾ ਵੱਡਾ ਨੁਕਸਾਨ ਹੋਇਆ। ਸਿਰਸਾ ਦੇ ਅੰਦਰ ਇਨੈਲੋ ਠੀਕ ਠਾਕ ਕਰਦੀ ਹੋਈ ਵਿਖਾਈ ਦੇ ਰਹੀ ਹੈ, ਪਰ ਉਹ ਜ਼ਿਆਦਾ ਡੈਂਟ ਕਿਹਨੂੰ ਪਾਉਂਦੀ ਹੈ, ਇਹ ਨਤੀਜੇ ਦੱਸ ਸਕਦੇ ਆ, ਕਿਉਂਕਿ ਫਿਲਹਾਲ ਇਹਨੂੰ ਕੈਲਕੂਲੇਟ ਕਰਨਾ ਬੜਾ ਔਖਾ ਹੈ। ਸਿਰਸੇ ਦੀ ਸਥਿਤੀ ਇਹ ਬਣ ਗਈ ਹੈ ਕਿ ਸਿਰਤੇ ਸਿਰਸੇ ਦੇ ਵਿੱਚ ਇੱਕ ਹਲਕੇ ਐਜ ਦੇ ਨਾਲ, ਹਲਕੇ, ਵੈਸੇ ਤਾਂ ਮੈਂ ਪੰਜਾਹ ਪੰਜਾਹ ਕਹਿ ਸਕਦਾ, ਪਰ ਇੱਕ ਹਲਕਾ ਮਾਮੂਲੀ ਜਿਹਾ ਐਜ ਜਿਹੜਾ ਕੁਮਾਰੀ ਸ਼ੈਲਜਾ ਦੇ ਕੋਲ ਹੈ। ਕੁਮਾਰੀ ਸ਼ੈਲਜਾ ਇੱਕ ਹਲਕੇ ਐਜ ਦੇ ਨਾਲ ਅੱਗੇ ਵਧਦੇ ਹੋਏ ਵਿਖਾਈ ਦੇ ਰਹੇ ਨੇ, ਪਰ ਫਿਰ ਵੀ ਨਤੀਜਾ ਚਾਰ ਜੂਨ ਨੂੰ ਆਉਣਾ ਹੈ, ਸਥਿਤੀ ਫਸੀ ਹੋਈ ਨਜ਼ਰ ਜ਼ਰੂਰ ਆਉਂਦੀ ਹੈ, ਪਰ ਹਲਕਾ ਜਿਹਾ ਐਜ, ਹਲਕਾ ਜਿਹਾ ਐਜ ਜਿਹੜਾ ਉਹ ਕੁਮਾਰੀ ਸ਼ੈਲਜਾ ਦੇ ਕੋਲ ਸਿਰਸੇ ਦੇ ਵਿੱਚ ਹੈ। ਹਿਸਾਰ, ਹਿਸਾਰ ਦੀ ਗੱਲ ਕਰ ਲਈਏ, ਹਿਸਾਰ ਬੜਾ ਡਾਵਾਂਡੋਲ ਸਥਿਤੀ ਦੇ ਵਿੱਚ ਹੈ। ਚਾਰੇ ਪਾਰਟੀਆਂ ਦੇ ਉਮੀਦਵਾਰ ਜਾਟ ਉਮੀਦਵਾਰ ਨੇ, ਚਾਹੇ ਬੀਜੇਪੀ ਨੇ ਚੌਧਰੀ ਰਣਜੀਤ ਨੂੰ ਉਤਾਰਿਆ ਹੋਵੇ, ਚੌਟਾਲਾ ਪਰਿਵਾਰ ਦਾ, ਤਿੰਨ ਦਾ ਉਮੀਦਵਾਰ ਚੌਟਾਲਾ ਪਰਿਵਾਰ ਚੋਂ ਹੀ ਨੇ, ਸੁਨੈਣਾ ਹੋਣ ਜਾਂ ਫਿਰ ਜੇਜੇਪੀ ਤੋਂ ਨੈਣਾ ਚੌਧਰੀ ਹੋਣ, ਇਹ ਸਾਰੇ ਜਾਣੇ ਜਿਹੜੇ ਹੈ ਇਹ ਚੌਟਾਲਾ ਪਰਿਵਾਰ ਦੇ ਨੇ ਬੀਜੇਪੀ, ਜੇਜੇਪੀ ਤੇ ਇਨੈਲੋ ਵੱਲੋਂ। ਇਸ ਕਰਕੇ ਇਹ ਇੱਕ ਵੱਡੀ ਭੂਮਿਕਾ ਆ। ਫਿਰ ਕਾਂਗਰਸ ਨੇ ਵੀ ਇਹਨਾਂ ਦੇ ਕਰੀਬੀਆਂ ਚੋਂ ਇੱਕ ਜੈ ਪ੍ਰਕਾਸ਼ ਨੂੰ ਜਿਹੜਾ ਉਮੀਦਵਾਰ ਬਣਾਇਆ ਹੈ। ਇਸ ਕਰਕੇ ਸਥਿਤੀਆਂ ਬੜੀਆਂ ਡਾਵਾਂਡੋਲ ਨੇ। ਇਸ ਦੇ ਵਿੱਚ ਵੱਡਾ ਹਿੱਸਾ ਬਾਂਗਰ ਪੱਟੀ ਦਾ ਆਉਂਦਾ ਆ, ਤਾਂ ਉਹਦੇ ਕਰਕੇ ਕਿ ਵੀ ਕਿ ਬਾਂਗਰ ਦੇ ਚੌਧਰੀ ਕਿੱਧਰ ਬੈਠਦੇ ਆ, ਖਾਸ ਕਰਕੇ ਚੌਧਰੀ ਬਰਿੰਦਰ ਦਾ ਪਰਿਵਾਰ ਕਿੱਧਰ ਜਾਂਦਾ, ਇਹ ਇੱਕ ਵੱਡੀ ਗੱਲ ਹੈ। ਚੌਧਰੀ ਬਰਿੰਦਰ ਦਾ ਪਰਿਵਾਰ ਐਨ ਮੌਕੇ ਤੇ ਭਾਜਪਾ ਛੱਡ ਕੇ ਕਾਂਗਰਸ 'ਚ ਆ ਗਿਆ ਸੀ। ਉਹਨਾਂ ਦੇ ਪੁੱਤਰ ਜਿਹੜੇ ਆ ਚੌਧਰੀ ਬਰਿੰਦਰ ਦੇ, ਉਹ ਲੋਕ ਸਭਾ ਦੇ ਜਿਹੜਾ ਮੈਂਬਰ ਸੀਗੇ ਹਿਸਾਰ ਤੋਂ ਭਾਰਤੀ ਜਨਤਾ ਪਾਰਟੀ ਦੇ। ਹੁਣ ਉਹਨਾਂ ਵੱਲੋਂ ਕਾਂਗਰਸੀ ਉਮੀਦਵਾਰ ਦਾ ਕਿੰਨਾ ਸਮਰਥਨ ਕੀਤਾ ਜਾਂਦਾ ਹੈ, ਖਾਸ ਕਰਕੇ ਉਚਾਣਾ ਤੇ ਇਹਦੇ ਨਾਲ ਲੱਗਦੇ ਹਲਕਿਆਂ ਦੇ ਅੰਦਰ, ਉਹ ਇੱਕ ਮੈਸਿਵ ਹੋਊਗਾ, ਕਿਉਂਕਿ ਕੁਲਦੀਪ ਬਿਸ਼ਨੋਈ ਪਹਿਲਾਂ ਨਾਰਾਜ਼ ਸੀ। ਹੁਣ ਉਹ ਕਿੰਨੇ ਕੁ ਨਾਰਾਜ਼ ਸੀ, ਕਿਉਂਕਿ ਬਾਅਦ ਚ ਤਾਂ ਉਹ ਬੀਜੇਪੀ ਦੇ ਨਾਲ ਤੁਰ ਪਏ ਖੁੱਲੇ ਹੋ ਕੇ। ਪਹਿਲਾਂ ਉਹ ਟਿਕਟ ਕੱਟੇ ਜਾਣ ਤੋਂ ਨਾਰਾਜ਼ ਸੀ, ਫਿਰ ਉਹ ਬੀਜੇਪੀ ਨਾਲ ਚੱਲ ਪਏ। ਹੁਣ ਬਿਸ਼ਨੋਈ ਬਰਾਦਰੀ ਕਿੰਨਾ ਵੋਟ ਕੁਲਦੀਪ ਬਿਸ਼ਨੋਈ ਦੇ ਕਹਿਣ ਤੇ ਪਾਉਂਦੀ ਹੈ ਕਿ ਕੁਲਦੀਪ ਬਿਸ਼ਨੋਈ ਕਿੰਨਾ ਕਹਿੰਦੇ ਹੈ, ਇਹਦੇ ਬਾਰੇ ਸਥਿਤੀਆਂ ਸਪਸ਼ਟ ਨਹੀਂ। ਹਿਸਾਰ ਨੂੰ ਲੈ ਕੇ ਵੀ ਸਥਿਤੀ ਇਹ ਹੈ ਕਿ ਜੇਕਰ ਬਾਂਗਰ ਪੱਟੀ ਚੋਂ ਕਾਂਗਰਸ ਠੀਕ ਕਰਦੀ ਹੈ ਤੇ ਸ਼ਹਿਰਾਂ ਦੇ ਅੰਦਰ ਕਾਂਗਰਸ ਨੂੰ ਠੀਕ ਠਾਕ ਵੋਟ ਮਿਲ ਜਾਂਦਾ ਹੈ ਤੇ ਜਾਟ ਵੋਟ ਇੰਨਾ ਜ਼ਿਆਦਾ ਡਿਵਾਈਡ ਨਹੀਂ ਹੁੰਦਾ ਬਾਕੀ ਤਿੰਨ ਉਮੀਦਵਾਰਾਂ 'ਚ, ਤਾਂ ਕਾਂਗਰਸ ਦੀ ਸਥਿਤੀ ਬਿਹਤਰ ਹੋ ਸਕਦੀ ਹੈ। ਪਰ ਇੱਥੇ ਲੜਾਈ ਬੜੀ ਕਲੋਜ਼ ਹੈ, ਕਾਂਗਰਸ ਇੰਨਾ ਸੌਖਾ ਅੱਗੇ ਲੰਘਦੀ ਵਿਖਾਈ ਨਹੀਂ ਦੇ ਰਹੀ, ਪਰ ਕਹਿ ਸਕਦੇ ਹਾਂ ਕਿ ਕਾਂਗਰਸ ਸੌਖੀ ਸਥਿਤੀ ਦੇ ਵਿੱਚ ਜਿਹੜੀ ਹਿਸਾਰ ਤੋਂ ਨਜ਼ਰ ਆਉਂਦੀ ਹੈ।
ਅਗਲੀ ਗੱਲ ਰੋਹਤਕ ਦੀ ਕਰ ਲੈਂਦੇ ਹਾਂ। ਰੋਹਤਕ ਵੀ ਜਾਟ ਡੋਮੀਨੇਟਡ ਸੀਟ ਦੇ ਵਿੱਚੋਂ ਇੱਕ ਸੀਟ ਹੈ। ਚੌਧਰੀ ਭੁਪਿੰਦਰ ਹੁੱਡਾ ਦੇ ਪੁੱਤਰ ਚੌਧਰੀ ਦੀਪਿੰਦਰ ਹੁੱਡਾ ਕਾਂਗਰਸ ਦੇ ਉਮੀਦਵਾਰ ਨੇ। ਬੀਜੇਪੀ ਨੇ ਬ੍ਰਾਹਮਣ ਬਰਾਦਰੀ ਚੋਂ ਜਿਹੜਾ ਉਹ ਸ਼ਰਮਾ ਹੁਣਾਂ ਨੂੰ ਮੈਦਾਨ 'ਚ ਉਤਾਰਿਆ ਹੈ। ਗੱਲ ਇਹ ਹੈ ਕਿ ਹਰਿਆਣੇ ਦੇ ਅੰਦਰ ਕਾਸਟ ਬਹੁਤ ਮੈਟਰ ਕਰਦੀ ਹੈ, ਜਾਤ ਜਾਤ ਦੇ ਆਧਾਰ ਤੇ ਵੋਟ ਬਹੁਤ ਮੈਟਰ ਕਰਦੀ ਹੈ। ਇਸ ਕਰਕੇ ਦੀਪਿੰਦਰ ਹੁੱਡਾ ਨੂੰ ਇੱਕ ਠੀਕ ਠਾਕ ਐਜ ਅੱਜ ਦੀ ਘੜੀ 'ਚ ਵਿਖਾਈ ਦੇ ਰਿਹਾ, ਕਿਉਂਕਿ ਪਿਛਲੀ ਵਾਰ ਵੀ ਉਹ ਬਹੁਤ ਘੱਟ ਮਾਰਜਨ ਦੇ ਨਾਲ ਹਾਰੇ ਸੀ। ਇਸ ਵਾਰ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਠੀਕ ਠਾਕ ਐਜ ਹੈ, ਕਿਉਂਕਿ ਜਿਹੜੇ ਭਾਜਪਾ ਦੇ ਉਮੀਦਵਾਰ ਸ਼ਰਮਾ ਹੋਣੀ ਆ, ਉਹਨਾਂ ਦਾ ਇੱਕ ਬਿਆਨ ਆਇਆ ਜਦੋਂ ਪੋਲਿੰਗ ਚੱਲ ਰਹੀ ਸੀ ਕਿ ਬਈ ਕਾਂਗਰਸ ਜਿਹੜੀ ਆ ਉਹ ਬੋਗਸ ਵੋਟਾਂ ਪਵਾ ਰਹੀ ਹੈ, ਜਾਲੀ ਵੋਟਾਂ ਪਵਾ ਰਹੀ ਹੈ। ਜਦੋਂ ਬੰਦਾ ਇਹ ਹਿੱਸਾ ਬਿਆਨ ਦੇ ਦੇ ਤਾਂ ਇਹਦਾ ਮਤਲਬ ਸਥਿਤੀਆਂ ਠੀਕ ਨਹੀਂ ਹੁੰਦੀਆਂ। ਜਦੋਂ ਉਮੀਦਵਾਰ ਹੀ ਬਿਆਨ ਦੇ ਦੇ, ਕੋਈ ਹੋਰ ਦਵੇ ਤਾਂ ਚਲੋ ਅਲੱਗ ਗੱਲ ਹੁੰਦੀ ਹੈ, ਜਦੋਂ ਉਮੀਦਵਾਰ ਖੁਦ ਇਹ ਬਿਆਨ ਦੇ ਦੇ ਤਾਂ ਸਥਿਤੀਆਂ ਸਪਸ਼ਟ ਹੋ ਜਾਂਦੀਆਂ ਨੇ ਕਿ ਇਹ ਬੰਦੇ ਨੂੰ ਕੁਛ ਨਾ ਕੁਛ ਤਾਂ ਗੜਬੜ ਨਜ਼ਰ ਆਉਂਦਾ। ਇਸ ਕਰਕੇ ਰੋਹਤਕ ਸੀਟ ਵੀ ਜਿਹੜਾ ਉਹ ਕਾਂਗਰਸ ਦੇ ਖਾਤੇ 'ਚ ਜਾ ਸਕਦੀ ਹੈ, ਇਹਦੀਆਂ ਸੰਭਾਵਨਾਵਾਂ ਕਾਫੀ ਵੱਧ ਚੁੱਕੀਆਂ ਨੇ। ਕੁਰਕਸ਼ੇਤਰ, ਕੁਰਕਸ਼ੇਤਰ ਤੇ ਪੰਜਾਬੀਆਂ ਦੀ ਬੜੀ ਡੂੰਘੀ ਅੱਖ ਹੈ। ਕੁਰਕਸ਼ੇਤਰ ਤੇ ਆਮ ਆਦਮੀ ਪਾਰਟੀ ਇੱਕੋ ਸੀਟ ਹੈ ਜਿੱਥੇ ਕਾਂਗਰਸ ਦੇ ਨਾਲ ਸਮਝੌਤੇ 'ਚ ਲੜ ਰਹੀ ਹੈ। ਕੁਰਕਸ਼ੇਤਰ ਤੇ ਸੁਸ਼ੀਲ ਗੁਪਤਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਭਾਜਪਾ ਨੇ ਐਨ ਇੱਕ ਦਿਨ ਪਹਿਲਾਂ ਲਿਆ ਕੇ ਪੁਰਾਣੇ ਕਾਂਗਰਸੀ ਨਵੀਨ ਜਿੰਦਲ ਨੂੰ ਉਮੀਦਵਾਰ ਬਣਾਇਆ ਆ। ਦੋਵੇਂ ਅਗਰਵਾਲ ਬਰਾਦਰੀ ਨਾਲ, ਜਾਣੀ ਕਿ ਬਾਣੀਆਂ ਬਰਾਦਰੀ ਨਾਲ ਸੰਬੰਧ ਰੱਖਦੇ ਆ। ਹੁਣ ਇਹਨਾਂ ਦੇ ਨਾਲ ਜਿਹੜੀ ਤੀਜਾ ਮੇਨ ਫੈਕਟਰ ਆ ਉਹ ਅਭੈ ਚੌਟਾਲਾ ਦਾ, ਜਾਟ ਵੋਟ ਹੈ, ਐਨਐਲਓ ਦੇ ਲੀਡਰ ਨੇਗੇ ਵੱਡੇ, ਤਾਂ ਇਸ ਕਰਕੇ ਬੜਾ ਕਹਿ ਸਕਦੇ ਆ ਕਿ ਫੈਸਲਾ ਕੁਨ ਫੈਕਟਰ ਹੈ ਜਿਹੜਾ ਉਹ ਕੁਰਕਸ਼ੇਤਰ 'ਚ ਨਜ਼ਰ ਆਉਂਦਾ। ਕੁਰਕਸ਼ੇਤਰ ਦੇ ਵਿੱਚ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਹੈ ਕਿ ਸੁਸ਼ੀਲ ਗੁਪਤਾ ਨੂੰ ਐਜ ਹੈ, ਉਹਨਾਂ ਨਾਲ ਅਗਰਵਾਲ ਸਮਾਜ ਖੁੱਲ੍ਹ ਕੇ ਤੁਰ ਰਿਹਾ, ਭਾਜਪਾ ਵਿਰੋਧੀ ਪੈਣ ਵਾਲਾ ਵੋਟ ਖੁੱਲ੍ਹ ਕੇ ਤੁਰ ਰਿਹਾ। ਹੁਣ ਗੱਲ ਇਹ ਹੈ ਕਿ ਕੁਰਕਸ਼ੇਤਰ ਜਿਹੜਾ ਉਹ ਬੜਾ ਫੈਲਿਆ ਹੋਇਆ ਹਲਕਾ, ਇੱਧਰ ਬਾਂਗਰ ਪੱਟੀ ਦੇ ਪਿੰਡ ਆ ਜਾਂਦੇ ਆ, ਜਿਹਦੇ ਵਿੱਚ ਕਰਨਾ ਕੈਥਲ ਤੇ ਨਰਵਾਣੇ ਸਾਈਡ ਤੇ ਜੀਂਦ ਦੇ ਪਿੰਡ ਨੇ, ਇਹ ਬੜੇ ਡਿਸਾਈਡਿਵ ਪਿੰਡ ਨੇਗੇ। ਇੱਥੇ ਕੀ ਬਣਦਾ ਹੈ, ਕਿਉਂਕਿ ਇੱਥੇ ਜਿਹੜਾ ਵੋਟ ਹੈ ਉਹ ਚੌਟਾਲਾ ਪਰਿਵਾਰ ਦਾ ਕੋਰ ਵੋਟਰ ਇੱਥੇ ਮੌਜੂਦ ਹੈ। ਜੇਕਰ ਚੌਟਾਲਾ ਪਰਿਵਾਰ ਦਾ ਕੋਰ ਵੋਟਰ ਉਹਨਾਂ ਨੂੰ ਪੈ ਜਾਂਦਾ ਤਾਂ ਭਾਜਪਾ ਦੇ ਲਈ ਸਥਿਤੀਆਂ ਸੌਖੀਆਂ ਹੋ ਸਕਦੀਆਂ ਨੇ। ਬੇਸ਼ੱਕ ਲੜਾਈ ਬੜੀ ਸਖਤ ਹੈ, ਪਰ ਇਸ ਸਖਤ ਲੜਾਈ ਦੇ ਵਿੱਚ ਵੀ ਭਾਜਪਾ ਲਈ ਜੇਕਰ ਅਭੈ ਚੌਟਾਲਾ ਲੱਖ ਡੇਢ ਲੱਖ ਵੋਟ ਲੈ ਕੇ ਜਾਂਦੇ ਆ ਤਾਂ ਡੈਫੀਨਿਟਲੀ ਕੁਰਕਸ਼ੇਤਰ ਬੀਜੇਪੀ ਜਿੱਤੂਗੀ। ਜੇਕਰ ਅਭੈ ਚੌਟਾਲਾ ਸੱਤਰ ਤੋਂ ਪੰਜਾਹ ਹਜ਼ਾਰ ਤੋਂ ਸੱਤਰ ਦੇ ਵਿੱਚ ਰਹਿੰਦੇ ਆ ਤਾਂ ਉਹ ਆਮ ਆਦਮੀ ਪਾਰਟੀ ਜਿੱਤੂਗੀ। ਕੁਰਕਸ਼ੇਤਰ ਦੀ ਸਥਿਤੀ ਇਹ ਹੈ। ਅੰਬਾਲਾ ਦੀ ਗੱਲ ਕਰ ਲਈਏ, ਅੰਬਾਲਾ ਦੇ ਵਿੱਚ ਵੀ ਲਗਭਗ ਸਥਿਤੀਆਂ ਇਸੇ ਪ੍ਰਕਾਰ ਨੇ ਜਿਹੜੀਆਂ ਰੋਹਤਕ ਵਾਲੀਆਂ ਨੇ। ਬਰਨਾਲਾ ਦੇ ਵਿੱਚ, ਮਾਫ ਕਰਨਾ, ਅੰਬਾਲਾ ਦੇ ਵਿੱਚ ਕੁਮਾਰੀ ਸ਼ੈਲਜਾ ਦਾ ਅਸਰ ਬਹੁਤ ਹੈ, ਇਸ ਕਰਕੇ ਉਹਨਾਂ ਦੇ ਪਸੰਦੀਦਾ ਉਮੀਦਵਾਰ ਇੱਥੇ ਹੈਗੇ ਆ। ਤਾਂ ਅੰਬਾਲਾ ਦੇ ਵਿੱਚ ਕਿਉਂਕਿ ਬੀਜੇਪੀ ਨੇ ਤਾਂ ਪੁਰਾਣੇ ਐਮਪੀ ਰਹੇ ਕਟਾਰੀਆ ਹੁਰੀ, ਜਿਨ੍ਹਾਂ ਦਾ ਕਿਸਾਨੀ ਅੰਦੋਲਨ ਦੇ ਵੇਲੇ ਕਿਸਾਨਾਂ ਦੇ ਬਾਰੇ ਬੜੇ ਗਲਤ ਬਿਆਨ ਆਏ, ਤਾਂ ਉਹ ਨੇ, ਇਸ ਕਰਕੇ ਇੱਥੇ ਜੱਟ ਸਿੱਖ ਕਿਸਾਨ ਵੀ ਬਹੁਤ ਨੇ, ਕਮੋ ਬਰਾਦਰੀ ਸਿੱਖਾਂ ਦੀ ਬਹੁਤ ਵੱਡੇ ਪੱਧਰ ਤੇ ਹੈ। ਇਹ ਕੁੱਲ ਮਿਲਾ ਕੇ ਪੰਜਾਬੀ ਬੋਲਦਾ ਇਲਾਕਾ ਹੈ ਸਾਰਾ, ਜਾਂ ਪੁਆਧੀ ਬੋਲਦਾ ਇਲਾਕਾ ਹੈ। ਤਾਂ ਇਹ ਇੱਕ ਚੀਜ਼ ਇਫੈਕਟਿਵ ਹੈ। ਅੰਬਾਲਾ ਸ਼ਹਿਰ ਦੇ ਵਿੱਚ ਸਿੱਖ ਵੋਟ ਬਹੁਤ ਵੱਡੇ ਪੱਧਰ ਤੇ ਹੈ ਤੇ ਸਿੱਖ ਵੋਟ ਕਿਸਾਨੀ ਅੰਦੋਲਨ ਦੇ ਕਾਰਨ ਕਾਫੀ ਨਾਰਾਜ਼ ਬੀਜੇਪੀ ਤੋਂ ਚੱਲ ਰਹੀ ਹੈ। ਇਸ ਕਰਕੇ ਬੀਜੇਪੀ ਲਈ ਇੱਥੇ ਸਥਿਤੀਆਂ ਸੌਖੀਆਂ ਨਹੀਂ। ਇੱਥੇ ਇੱਕ ਕਹਿ ਲਈਏ ਕਿ ਠੀਕ ਠਾਕ ਐਜ ਜਿਹੜਾ ਉਹ ਕਾਂਗਰਸ ਨੂੰ VOTING pattern 'ਚ ਜਾਂਦਾ ਹੋਇਆ ਵਿਖਾਈ ਦਿੰਦਾ ਹੈ। ਗੁੜਗਾਉਂ, ਕਰਨਾਲ, ਇਹ ਦੋ ਸੀਟਾਂ ਐਸੀਆਂ ਨੇ ਜਿੱਥੇ ਅੱਜ ਕਿਹਾ ਜਾ ਸਕਦਾ ਕਿ ਬੀਜੇਪੀ ਸੌਖੀ ਸਥਿਤੀ 'ਚ ਹੈ। ਫਰੀਦਾਬਾਦ ਵੀ ਲਾ ਲਈਏ, ਫਰੀਦਾਬਾਦ ਵੀ ਸੌਖੀ ਸਥਿਤੀ 'ਚ ਹੈ ਬੀਜੇਪੀ ਕਾਂਗਰਸ ਦੇ ਮੁਕਾਬਲੇ, ਪਰ ਦਿਹਾਤੀ ਇਲਾਕਿਆਂ ਦੇ ਅੰਦਰ ਕਾਂਗਰਸ ਸੌਖੀ ਸਥਿਤੀ 'ਚ ਹੈ। ਚਰਖੀ ਦਾਦਰੀ ਦੇ ਅੰਦਰ ਵੀ ਸਥਿਤੀ ਇਹ ਬਣ ਚੁੱਕੀ ਹੈ ਕਿ ਉੱਥੇ ਜਾਟ ਬਰਾਦਰੀ ਦੀ, ਕਿਸਾਨ ਬਰਾਦਰੀ ਦੀ ਟੋਟਲ ਪੋਲਰਾਈਜੇਸ਼ਨ ਜਿਹੜੀ ਹੈ, ਧਰੁਵੀਕਰਨ ਹੈ, ਉਹ ਬੀਜੇਪੀ ਦੇ ਖਿਲਾਫ ਵਿਖਾਈ ਦਿੰਦਾ ਹੈ। ਚੌਧਰੀ ਸੋਮਵੀਰ ਸਾਂਗਵਾਨ ਸੀਗੇ ਜਿਹੜੇ, ਉਹ ਪਹਿਲਾਂ ਬੀਜੇਪੀ ਦੇ ਨਾਲ ਸੀ, ਉਹ ਆਜ਼ਾਦ ਵਿਧਾਇਕ ਨੇ ਚਰਖੀ ਦਾਦਰੀ ਤੋਂ, ਉਹ ਕਾਂਗਰਸ ਨਾਲ ਚਲੇ ਗਏ। ਇਸ ਕਰਕੇ ਇਸ ਚੀਜ਼ ਦਾ ਬੜਾ ਇਫੈਕਟ ਪੈਣਾ। ਇਸ ਇਫੈਕਟ ਦੇ ਨਾਲ ਇਹ ਵੀ ਸਥਿਤੀਆਂ ਬਣ ਗਈਆਂ ਕਿ ਹੁਣ ਆਉਂਦੇ ਦਿਨਾਂ 'ਚ ਕੀ ਹੋਣਾ। ਇਹ ਇੱਕ ਗੱਲ ਹੈ ਕਿ ਚਰਖੀ ਦਾਦਰੀ ਵਿੱਚ ਇਹ ਸੀਟ ਕਾਂਗਰਸ ਨੂੰ ਜਾ ਸਕਦੀ ਹੈ। ਕਰਨਾਲ ਦੇ ਵਿੱਚ ਬੇਸ਼ੱਕ ਜਿਹੜੇ ਮੁੱਖ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇਗੇ, ਉਹ ਇੱਕ ਠੀਕ ਠਾਕ ਵਾਧੇ ਦੇ ਵਿੱਚ ਨੇਗੇ, ਉਹਨਾਂ ਨੂੰ ਸ਼ਹਿਰਾਂ ਸ਼ਹਿਰ ਦੇ ਵਿੱਚ ਠੀਕ ਠਾਕ ਵਾਧਾ, ਪਰ ਉਹਨਾਂ ਦੇ ਖਿਲਾਫ ਜਾਟ ਤੇ ਜੱਟ ਸਿੱਖ ਬਰਾਦਰੀ ਦੇ ਵਿੱਚ ਬਹੁਤ ਧਰੁਵੀਕਰਨ ਦੇਖਣ ਨੂੰ ਮਿਲ ਰਿਹਾ। ਗੱਲ ਇਹ ਹੈ ਕਿ ਦਲਿਤ ਵੋਟ ਵੀ ਇਸ ਵੇਲੇ ਕਾਂਗਰਸ ਵੱਲ ਨੂੰ ਜਾਂਦਾ ਵਿਖਾਈ ਦਿੰਦਾ, ਕਿਉਂਕਿ ਜਿਹੜਾ ਉੱਚ ਜਾਤੀ ਤੇ ਨੀਵੀਆਂ ਜਾਤੀਆਂ ਦਾ ਜਿਹੜਾ ਸੰਘਰਸ਼ ਹੈ ਹਰਿਆਣੇ ਦੇ ਅੰਦਰ, ਉਹ ਬੜਾ ਸਖਤ ਰਿਹਾ ਹੈ। ਇਸ ਵਾਰ ਕਿਹਾ ਜਾਂਦਾ ਕਿ ਉਹਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ ਕਿ ਦਲਿਤ ਵੋਟ ਇੱਕ ਹੱਦ ਤੱਕ ਕਾਂਗਰਸ ਕੋਲੇ ਜਾ ਰਿਹਾ, ਪਰ ਸਾਰਾ ਨਹੀਂ, ਕਿਉਂਕਿ ਬਹੁਤ ਸਾਰੇ ਲਾਭਪਾਤਰੀ ਸਕੀਮਾਂ ਦੇ ਲੋਕ ਲਾਭ ਲੈਂਦੇ ਆ, ਉਹਦੇ ਕਰਕੇ ਬੀਜੇਪੀ ਨਾਲ ਆਈਸੋਲੇਟਡ ਵੋਟ ਜਿਹੜਾ ਹੈ ਜਾਂ ਉਹਦੇ ਵੱਲ ਖਿੱਚਿਆ ਗਿਆ ਹੈ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਜਿਹੜਾ ਇਹ ਦੋ ਬਰਾਦਰੀਆਂ ਨੇ ਤਿੰਨ, ਇਹਨਾਂ ਦਾ ਇਕੱਠੇ ਹੋਣ ਦੇ ਨਾਲ ਮਨੋਹਰ ਲਾਲ ਖੱਟਰ ਦੀ ਸਥਿਤੀਆਂ ਜਿਹੜੀਆਂ ਨੇ ਡਾਵਾਂਡੋਲ ਜ਼ਰੂਰ ਹੋਈਆਂ ਨੇ, ਪਰ ਉਹ ਇੱਕ ਠੀਕ ਠਾਕ ਐਜ 'ਚ ਨੇਗੇ, ਉਹਨਾਂ ਦੀ ਜਿੱਤ ਲਗਭਗ ਤੈਅ ਕਹਿ ਲਈਏ ਉਹ ਹੋ ਸਕਦੀ ਹੈ। ਸੋਨੀਪਤ ਦੇ ਵਿੱਚ ਵੀ ਸਥਿਤੀਆਂ ਸੇਮ ਨੇਗੀਆਂ ਰੋਹਤਕ ਵਾਲੀਆਂ। ਉੱਥੇ ਵੀ ਜਾਟ ਬਰਾਦਰੀ, ਖਾਸ ਕਰਕੇ ਜਿਹੜਾ ਕਿਸਾਨੀ ਅੰਦੋਲਨ ਹੈ, ਉਹ ਲੜਿਆ ਹੀ ਸੋਨੀਪਤ ਲੋਕ ਸਭਾ ਹਲਕੇ 'ਚ ਗਿਆ, ਕਿਉਂਕਿ ਸਿੰਘੂ ਬਾਰਡਰ ਸੋਨੀਪਤ ਲੋਕ ਸਭਾ ਹਲਕੇ 'ਚ ਆਉਂਦਾ ਤੇ ਇਹਦੇ ਨਾਲ ਲੱਗਦੇ ਹਲਕੇ ਨੇ ਕਰਕੌਂਦਾ ਹੈ, ਬਾਕੀ ਸੋਨੀਪਤ ਦੇ ਹਲਕੇ ਨੇ। ਸੋਨੀਪਤ ਦਾ ਜਿਹੜਾ ਜਾਟ ਬਰਾ ਬੈਲਟ ਵਾਲਾ ਪੂਰਾ ਏਰੀਆ ਹੈ, ਉਹ ਬੜਾ ਮੁਖਰ ਹੋ ਕੇ ਕਾਂਗਰਸ ਦੇ ਹੱਕ 'ਚ ਜਾਂਦਾ ਹੋਇਆ ਵਿਖਾਈ ਦੇ ਰਿਹਾ। ਇਸ ਕਰਕੇ ਸੋਨੀਪਤ ਤੇ ਕਾਂਗਰਸ ਦਾ। ਜੇਕਰ ਸਥਿਤੀਆਂ ਸਾਰੀਆਂ ਕੈਲਕੂਲੇਟ ਕਰ ਲਿਆ ਜਾਣ ਤਾਂ ਬੀਜੇਪੀ ਵੱਡੇ ਨੁਕਸਾਨ ਤੇ ਹੈ।
ਜਿਹੜੇ ਰਾਜਨੀਤੀ ਨੂੰ ਸਮਝਣ ਤੇ ਉਹਨੂੰ ਡੀਕੋਡ ਕਰਨ ਵਾਲੇ ਲੋਕ ਇਹ ਕਹਿੰਦੇ ਕਿ ਕਾਂਗਰਸ ਬਹੁਤ ਜ਼ਿਆਦਾ ਚੰਗਾ ਕਰ ਰਹੀ ਹੈ। ਹਾਲਾਂਕਿ ਮੇਰਾ ਇਹ ਮੰਨਣਾ ਨਹੀਂ ਹੈ, ਕਿਉਂਕਿ ਜਿਹੜੇ ਪਿਛਲੇ ਦੋ ਤਿੰਨ ਦਿਨ ਗਏ ਆ, ਬੀਜੇਪੀ ਨੇ ਉਹਨਾਂ ਦੇ ਵਿੱਚ ਬਹੁਤ ਸੋਹਣਾ ਕਵਰ ਕੀਤਾ ਹੈ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਹਰਿਆਣੇ ਦੇ ਅੰਦਰ ਪੰਜਾਹ ਪੰਜਾਹ ਜਾਂ ਫਿਰ ਸੱਠ ਚਾਲੀ ਦੀ ਸਥਿਤੀ ਹੋ ਸਕਦੀ ਹੈ। ਸੱਠ ਭਾਜਪਾ ਸੀਟਾਂ ਲਿਜਾ ਸਕਦੀ ਹੈ, ਚਾਰ ਸੀਟਾਂ ਜਾਣੀ ਕਿ ਛੇ ਚਾਰ ਦਾ ਰੇਸ਼ੋ ਹੋ ਸਕਦੀ ਹੈ ਜਾਂ ਪੰਜ ਪੰਜ ਦੀ ਰੇਸ਼ੋ ਹੋ ਸਕਦੀ ਹੈ। ਕਾਂਗਰਸ ਹੋਰ ਵੀ ਘਟ ਸਕਦੀ ਹੈ, ਕਿਉਂਕਿ ਜਿਹੜੀ ਮੈਨੇਜਮੈਂਟ ਲਾਸਟ 'ਚ ਹੋਈ ਉਹਨੇ ਕਾਫੀ ਕੁਝ ਚੀਜ਼ਾਂ ਵਿਗਾੜੀਆਂ ਨੇ, ਜਿਵੇਂ ਕਿ ਸਿਰਸਾ ਦੇ ਅੰਦਰ ਕੁਮਾਰੀ ਸ਼ੈਲਜਾ ਦੇ ਨਾਲ ਹੁੱਡਾ ਧੜਾ ਸਹੀ ਤਰੀਕੇ ਨਾਲ ਨਹੀਂ ਤੁਰ ਰਿਹਾ। ਇਹ ਇੱਕ ਡਿਸਾਈਡ ਇੱਕ ਡਿਸਾਈਡ ਕਰਦੀਆਂ ਨੇ ਚੀਜ਼ਾਂ ਕਿ ਹੁੱਡਾ ਧੜਾ ਲੋਕਾਂ ਨੂੰ ਕਹਿ ਨਹੀਂ ਰਿਹਾ ਵੋਟ ਪਾਉਣ ਬਾਰੇ। ਇਹ ਇੱਕ ਬਹੁਤ ਮੀਨਿੰਗਫੁਲ ਚੀਜ਼ ਹੈ ਕਿ ਕੁਮਾਰੀ ਸ਼ੈਲਜਾ ਨੂੰ ਸ਼ਾਇਦ ਇਹਦਾ ਨੁਕਸਾਨ ਹੋ ਜੇ ਤੇ ਕੁਮਾਰੀ ਸ਼ੈਲਜਾ ਸੀਟ ਲੂਜ਼ ਕਰ ਜਾਣ, ਕਿਉਂਕਿ ਐਂਡ ਆਫ ਦਾ ਡੇ ਤਾਂ ਰਿਜ਼ਲਟ ਤੋਂ ਪਤਾ ਲੱਗਣਾ ਨਾ। ਤਾਂ ਇਹ ਚੀਜ਼ਾਂ ਨੇਗੀਆਂ, ਇਹ ਇੱਕ ਬਹੁਤ ਜਿਹੜਾ ਡਿਸਾਈਡ ਕਰਦੀਆਂ ਚੀਜ਼ਾਂ ਨੇ। ਤਾਂ ਇਸ ਕਰਕੇ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੇਰਾ ਇਹ ਮੰਨਣਾ ਹੈ ਕਿ ਕਾਂਗਰਸ ਆਪਣਾ ਖਾਤਾ ਇਸ ਵਾਰ ਖੋਲ ਰਹੀ ਹੈ, ਉਹ ਚਾਹੇ ਤਿੰਨ ਸੀਟਾਂ ਤੇ ਖੋਲੇ, ਚਾਰ ਤੇ, ਪੰਜ ਤੇ, ਛੇ ਤੇ। ਹਾਂ, ਪੰਜਾਹ ਪੰਜਾਹ ਫੀਸਦੀ ਯਾਨੀ ਕਿ ਪੰਜ ਪੰਜ ਸੀਟਾਂ ਹੋਣ ਦੀ ਕਾਫੀ ਚਾਂਸ ਨੇ। ਇਸ ਕਰਕੇ ਹਰਿਆਣੇ ਦੀ ਕੁੱਲ ਮਿਲਾ ਕੇ ਸਥਿਤੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਕੋਈ ਸੱਜਣ ਬੇਲੀ ਹਰਿਆਣੇ ਤੋਂ ਨੇ, ਕਮੈਂਟ ਕਰਕੇ ਜ਼ਰੂਰ ਦੱਸਣ ਕਿ ਹਰਿਆਣੇ ਦੀ ਸਥਿਤੀ ਕੀ ਹੈ, ਕੀ ਸੋਚ ਕੇ ਲੋਕਾਂ ਨੇ ਵੋਟ ਪਾਈ ਹੈ, ਆਪਣੀ ਰਾਏ ਜ਼ਰੂਰ ਦੱਸਣ। ਕਈ ਵਾਰ ਸਾਡੇ ਤੋਂ ਅੰਦਾਜ਼ਾ ਲਾਉਣ ਲੱਗਿਆਂ ਚੀਜ਼ਾਂ ਗਲਤ ਹੋ ਜਾਂਦੀਆਂ ਨੇ, ਕਿਉਂਕਿ ਹਰ ਬੰਦੇ ਦੀ ਹਰ ਚੀਜ਼ ਨੂੰ ਪੜ੍ਹਨ ਤੇ ਸਮਝਣ ਦੀ ਸ਼ਕਤੀ ਸਥਿਤੀ ਆਪਣੀ ਹੁੰਦੀ ਹੈ। ਤੁਸੀਂ ਕੀ ਸਮਝਦੇ ਹੋ ਉਹ ਜ਼ਰੂਰ ਦੱਸਿਓ। ਕਮੈਂਟ, ਤੁਹਾਡੇ ਕਮੈਂਟਾਂ ਦੀ ਉਡੀਕ ਰਹੇਗੀ। ਧੰਨਵਾਦ।